ਤੇ ਜਿਹੜੀ ਹੁਣ ਸਾਡੀ ਜਿਹੜੀ ਪੰਚਾਇਤ ਹੈ, ਉਸ ਵਿੱਚ ਜਿਹੜੀ ਸਰਪੰਚ ਹੈ, ਉਹ ਆਸ਼ੂ ਦੇਵੀ ਜੀ ਹੈ। ਬਟ ਜਦੋਂ ਵੀ ਕੋਈ ਵੀ ਉਹਦੀ ਕਾਰਵਾਈ ਹੁੰਦੀ ਹੈ ਜਾਂ ਕੋਈ ਵੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਉਹਦੇ ਹਸਬੈਂਡ ਤੇ ਉਹਦੇ ਸਸੁਰ ਜੀ ਉਹ ਆਉਂਦੇ ਆ ਔਰ ਉਹ ਆ ਕੇ ਮੀਟਿੰਗ ਅਟੈਂਡ ਕਰਦੇ ਆ। ਜਾਂ ਸਰਪੰਚ ਹੋਣ ਦੇ ਨਾਤੇ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਅਸੀਂ ਲੇਡੀਜ਼ ਹੋ ਕੇ ਅਸੀਂ ਅੱਗੇ ਹੁੰਦੇ ਹਾਂ, ਪਰ ਉਹਦੇ ਵੱਲੋਂ ਕੋਈ ਵੀ ਲੋਕਾਂ ਨਾਲ ਗੱਲਬਾਤ ਨਹੀਂ ਹੁੰਦੀ।
ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਹੀ ਬੋਲਣੀ ਹੈ। ਬਾਕੀ ਇਹ ਅਸੀਂ ਚਾਰ ਮੀਟਿੰਗਾਂ ਰੱਖੀਆਂ ਹੈਗੀਆਂ, ਇਹਨਾਂ ਚੋਂ ਕੋਈ ਨਹੀਂ ਆਇਆ। ਇਹਦਾ ਮਤਲਬ ਕਿ ਇਹ ਹੈ ਕਿ ਇਹ ਭੰਗ ਕਰਨਾ ਚਾਹੁੰਦੇ ਆ ਨਾ ਪੰਚਾਇਤ ਨੂੰ।
ਬਟ ਇੱਥੇ ਇਸ ਪਿੰਡ 'ਚ ਉਹ ਚੀਜ਼ ਨਹੀਂ ਹੈ। ਬਾਕੀ ਇਸ ਪਿੰਡ ਦੀ ਕੋਈ ਵੀ ਵਿਕਾਸ ਬਾਰੇ ਇਹਨਾਂ ਨੇ ਨਾ ਕਦੀ ਸੋਚਿਆ ਨਾ ਕੁਛ। ਜੇ ਅਸੀਂ ਇਸ ਵਿਕਾਸ ਬਾਰੇ ਧਿਆਨ ਲੈਣ ਲਈ ਬੋਲਦੇ ਹਾਂ, ਲਿਜਾਂਦੇ ਹਾਂ, ਲੋਕਾਂ ਨੂੰ ਕਹਿੰਦੇ ਹਾਂ, ਤੇ ਇਹ ਇਸ ਚੀਜ਼ ਨੂੰ ਲੋਕਾਂ ਦਾ ਧਿਆਨ ਭਟਕਾ ਦਿੰਦੇ ਆ।
ਹਾਂਜੀ ਸਰ, ਉਹਦੇ ਕੂੜੇਦਾਨ ਦਾ ਮਤਲਬ ਕਿ ਮਤਾ ਪਾਸ ਕਰਵਾਇਆ ਸੀਗਾ ਤੇ ਇਹ ਤੇ ਹੁਣ ਮਤਲਬ ਕਿ ਇਹ ਸਾਈਨ ਕਰਨਗੇ ਤੇ ਫੇਰ ਹੀ ਕੰਮ ਸ਼ੁਰੂਆਤ ਹੋਣਗੇ ਨਾ। ਵੈਸੇ ਸੈਕਟਰੀ ਸਾਹਿਬ ਨਾਲ ਗੱਲ ਹੋਈ ਸੀਗੀ, ਮਤਾ ਪਾਸ ਕਰਵਾਏ ਦਾ। ਤੇ ਕੋਈ ਵੀ ਕੰਮ ਹੈ, ਕੋਈ ਮਤਲਬ ਕਿ ਜਲਦਬਾਜ਼ੀ ਨਾਲ ਤੇ ਕੋਈ ਕੰਮ ਹੁੰਦੇ ਨਹੀਂ ਹੈਗੇ। ਕੰਮ ਹੈ ਕਿ ਮਤਲਬ ਕਿ ਹੌਲੀ ਹੌਲੀ ਕਰਕੇ ਹੀ ਅਸੀਂ ਤੇ ਪਿੰਡ ਦਾ ਹੀ ਕੋਈ ਵਿਕਾਸ ਕਰਾਂਗੇ, ਹਨਾ। ਹੌਲੀ ਹੀ ਅ, ਸਰਪੰਚੀ ਮਤਲਬ ਕਿ ਇਹਦਾ ਮਤਾ ਪਾਸ ਹੋਇਆ ਹੈਗਾ, ਲੇਕਿਨ ਚਲੋ ਮਤਲਬ ਕਿ ਕੰਮ ਕਰਵਾਵਾਂਗੇ, ਲੇਕਿਨ ਇਹ ਥੋੜ੍ਹਾ ਨਾ ਕਿ ਜਲਦੀ ਜਲਦਬਾਜ਼ੀ ਨਾਲ ਹੀ ਕੰਮ ਸ਼ੁਰੂਆਤ ਹੋ ਜੇ। ਪਹਿਲਾਂ ਜੋ ਕੰਮ ਅਸੀਂ ਫੜਿਆ ਆ, ਪਹਿਲੇ ਉਹ ਕੰਮ ਮਤਲਬ ਕਿ ਸ਼ੁਰੂਆਤ ਕਰਨੀ ਆ।
ਕਿ ਬਿਲਕੁਲ ਝਾੜੀਆਂ ਝਾੜੀਆਂ ਹੋਈ ਦੀਆਂ ਤੇ ਨਾ ਕੋਈ ਸਾਫ ਸਫਾਈ ਵਾਲਾ, ਨਾ ਹੀ ਕੋਈ ਨਰੇਗਾ ਵਾਲੇ। ਆਪਾਂ ਮਤਲਬ ਕਿ ਪੈਂਤੀ ਤੋਂ ਚਾਲੀ ਕਾਰਡ ਦਿੱਤੇ ਸੀ, ਉਹਨਾਂ ਦੇ ਵਿੱਚੋਂ ਮਤਲਬ ਕਿ ਸਾਡੇ ਕਾਰਡ ਜਿਹੜੇ ਆ ਨਹੀਂ ਬਣ ਕੇ ਆਏ ਤੇ ਜਿਹੜੇ ਛੋਟੇਪੁਰ ਦੇ ਆ, ਉਹ ਸਰਪੰਚ ਦੇ ਕਲੋਜ਼ ਹੈਗੇ ਆ, ਉਹਨਾਂ ਦੇ ਕਾਰਡ ਵੀ ਬਣਦੇ ਆ ਤੇ ਪੈਸੇ ਵੀ ਪੈ ਰਹੇ ਆ। ਤੇ ਸਾਡਾ ਛੇ ਸੱਤ ਮਹੀਨੇ ਹੋ ਗਏ ਆ, ਨਾ ਤੇ ਕੋਈ ਕਾਰਡ ਬਣਿਆ। ਹਾਂ, ਸਾਡੀ ਫਸਟ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਸੱਤ ਤੋਂ ਅੱਠ ਮਤੇ ਪਏ ਸੀ। ਉਹਦੇ ਵਿੱਚ ਕੀ ਕੂੜੇਦਾਨ ਦਾ ਵੀ ਮਤਾ ਪਿਆ ਸੀ ਕਿ ਕੂੜੇਦਾਨ ਲੱਗੇ ਜਾਣਗੇ, ਉਹਨਾਂ ਦੇ ਵਿੱਚ ਮਤਲਬ ਕਿ ਕਚਰਾ ਸੁੱਟਣਾ, ਸੁੱਕਾ ਵੱਖਰਾ, ਗਿੱਲਾ ਵੱਖਰਾ। ਤੇ ਸੱਤ ਅੱਠ ਮਹੀਨੇ ਹੋ ਗਏ, ਕੋਈ ਇਹੋ ਜਿਹਾ ਮਤਲਬ ਕਿ ਕੰਮ ਨਹੀਂ ਹੋਇਆ। ਪੰਚਾਇਤ ਮਤਲਬ ਕਿ ਬਿਲਕੁਲ ਹੀ ਮਤਲਬ ਕਿ ਕੋਈ ਕੰਮ ਨਹੀਂ ਕਰਾ ਰਹੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
Kanchan, ward number ਸੱਤ ਦੀ ਸਰਬਸੰਮਤੀ ਨਾਲ ਬਣੀ ਹੋਈ ਮੈਂਬਰ ਹਾਂ। ਮੈਂ ਇਸ ਉਹਦੇ 'ਚ ਪੰਚਾਇਤ ਅੱਗੇ, ਪ- ਪ੍ਰਸ਼ਾਸਨ ਅੱਗੇ ਮੰਗ ਰੱਖਦੀ ਹਾਂ ਕਿ ਅਸੀਂ ਨੌ ਮਹੀਨੇ ਹੋਏ ਸਾਡੀ ਪੰਚਾਇਤ ਬਣੇ ਦੇ, ਨੌ ਮਹੀਨੇ 'ਚ ਜਿਸਲੇ ਅ, ਪੰਚਾਇਤ ਇਹ ਬਣੀ ਹੈ, ਉਸ ਤੋਂ ਇੱਕ ਮਹੀਨੇ ਬਾਅਦ ਮੀਟਿੰਗ ਰੱਖੀ ਗਈ। ਉਹਦੇ 'ਚ ਸੱਤ ਮੈਂ ਮਤਲਬ ਸੱਤ ਤੋਂ ਪਾਏ ਗਏ ਮਤੇ। ਉਸ ਤੋਂ ਬਾਅਦ ਮਤੇ ਤੇ ਮਤੇ, ਮਤੇ ਤੇ ਮਤੇ, ਕਾਫੀ ਜ਼ਿਆਦਾ ਮਤੇ ਪਏ ਆ। ਸੱਤ ਮਹੀਨੇ ਤੱਕ ਕਾਫੀ ਜ਼ਿਆਦਾ ਮਤੇ ਪਏ, ਬਟ ਇਹਨਾਂ ਨੇ ਕਿਸੇ ਵੀ ਇੰਨੇ ਮਤੇ ਪੈਣ ਤੋਂ ਬਾਅਦ ਕਿਸੇ ਇੱਕ ਵੀ ਮਤ- ਮਤਲਬ ਉਹਦੇ ਤੇ ਕੋਈ ਕੰਮ ਨਹੀਂ, ਕਾਰਵਾਈ ਨਹੀਂ ਹੋਈ, ਕੰਮ ਨਹੀਂ ਹੋਇਆ। ਜਿਸਲੇ ਅਸੀਂ ਸਰਪੰਚ ਸਾਹਿਬ ਨੂੰ ਪੁੱਛਦੇ ਹਾਂ ਕਿ ਕੋਈ ਕੰਮ ਨਹੀਂ ਹੋਇਆ ਜਾਂ ਕੁਝ ਵੀ ਹੈ, ਉਹ ਇਸ ਚੀਜ਼ ਤੋਂ ਆਪਣਾ ਪੱਲੜਾ ਝਾੜ ਦਿੰਦੇ ਆ ਔਰ ਸਾਨੂੰ ਮਤਲਬ ਅ, ਹੋਰ ਹੋਰ ਪਾਸੇ ਸਾਡਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਜਿਹੜੀ ਹੁਣ ਸਾਡੀ ਜਿਹੜੀ ਪੰਚਾਇਤ ਹੈ, ਉਸ ਵਿੱਚ ਜਿਹੜੀ ਸਰਪੰਚ ਹੈ ਉਹ ਆਸ਼ੂ ਦੇਵੀ ਜੀ ਹੈ, ਬਟ ਜਦੋਂ ਵੀ ਕੋਈ ਵੀ ਉਹਦੀ ਕਾਰਵਾਈ ਹੁੰਦੀ ਹੈ ਜਾਂ ਕੋਈ ਵੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਉਹਦੇ ਹਸਬੈਂਡ ਤੇ ਉਹਦੇ ਸਸੁਰ ਜੀ ਉਹ ਆਉਂਦੇ ਆ ਔਰ ਉਹ ਆ ਕੇ ਮੀਟਿੰਗ ਅਟੈਂਡ ਕਰਦੇ ਆ ਜਾਂ ਕੁਝ ਵੀ ਕਰਦੇ ਆ, ਬਟ ਉਹਨਾਂ ਆਸ਼ੂ ਦੇਵੀ ਵੱਲੋਂ ਕੋਈ ਵੀ ਅੱਗੇ ਕਾਰ ਉਹ ਨਹੀਂ ਹੁੰਦੀ। ਠੀਕ ਹੈ, ਸਰਪੰਚ ਹੋਣ ਦੇ ਨਾਤੇ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਅਸੀਂ ਲੇਡੀਜ਼ ਹੋ ਕੇ ਅਸੀਂ ਅੱਗੇ ਹੁੰਦੇ ਹਾਂ, ਪਰ ਉਹਦੇ ਵੱਲੋਂ ਕੋਈ ਵੀ ਅ, ਲੋਕਾਂ ਨਾਲ ਗੱਲਬਾਤ ਨਹੀਂ ਹੁੰਦੀ, ਨਾ ਉਹ ਅੱਗੇ ਆਉਂਦੇ। ਹਰ ਮੀਟਿੰਗ 'ਚ ਜ਼ਿਆਦਾਤਰ ਅ, ਅੰਕ- ਬਿਸ਼ੰਬਰ ਅੰਕਲ ਔਰ ਉਹਦੇ ਹਸਬੈਂਡ ਅਜੇ ਅ, ਭਈਆ ਹੁੰਦੇ ਆ। ਔਰ ਪਹਿਲੇ ਅੱਜ ਤੋਂ ਪੰਜ ਸਾਲ ਜਿਹੜੀ ਪਿਛਲੀ ਪੰਚਾਇਤ ਸੀ, ਉਹ ਵੀ ਇਹਨਾਂ ਦੇ ਘਰ ਵਿੱਚ ਹੀ ਹੀ ਔਰ ਇਹਨਾਂ ਦੀ ਵੱਡੀ ਨੂੰਹ ਕੋਲ ਹੀ, ਉਦੋਂ ਵੀ ਇਹ ਰਚਨਾ ਦੇਵੀ ਕੋਲ ਹੀ, ਪਰ ਉਦੋਂ ਵੀ ਇਹ ਬਿਸ਼ੰਬਰ ਅੰਕਲ ਜੀ ਹੀ, ਇਹਦੇ ਸਸੁਰ ਜੀ, ਉਹੀ ਅੱਗੇ ਆ ਕੇ ਕੰਮ ਕਰਦੇ ਸੀ, ਕਾਰਵਾਈ ਕਰਦੇ ਸੀ, ਜੋ ਵੀ ਕੰਮ ਕਰਦੇ ਸੀ। ਬਟ ਭਗਵੰਤ ਮਾਨ ਸਰਕਾਰ ਨੇ ਇਸ ਵਾਰੀ ਇਹ ਸਪੈਸ਼ਲੀ ਇਹ ਉਹ ਕਿਹਾ ਕਿ ਜਦੋਂ ਜੇ ਪ- ਇਸ ਲਈ ਲੇਡੀਜ਼ ਨੂੰ ਅੱਗੇ ਕੀਤੇ ਦਾ ਤੇ ਜਿੱਥੇ ਵੀ ਕੋਈ ਵੀ ਕੰਮ ਹੁੰਦਾ, ਉੱਥੇ ਲੇਡੀਜ਼ ਉਹ ਅੱਗੇ ਖੁਦ ਹੋ ਕੇ ਕੰਮ ਕਰਨਗੀਆਂ, ਚਾਹੇ ਉਹ ਪੰਚ ਅ, ਸਰਪੰਚ ਹੈ, ਚਾਹੇ ਮੈਂਬਰ ਹੈ। ਬਟ ਇੱਥੇ ਇਸ ਪਿੰਡ 'ਚ ਉਹ ਚੀਜ਼ ਨਹੀਂ ਹੈ। ਬਾਕੀ ਇਸ ਪਿੰਡ ਦੀ ਕੋਈ ਵੀ ਵਿਕਾਸ ਬਾਰੇ ਇਹਨਾਂ ਨੇ ਨਾ ਕਦੀ ਸੋਚਿਆ ਨਾ ਕੁਛ। ਜੇ ਅਸੀਂ ਇਸ ਵਿਕਾਸ ਬਾਰੇ ਧਿਆਨ ਲੈਣ ਲਈ ਬੋਲਦੇ ਹਾਂ, ਲਿਜਾਉਂਦੇ ਹਾਂ, ਲੋਕਾਂ ਨੂੰ ਕਹਿੰਦੇ ਹਾਂ, ਤੇ ਇਹ ਇਸ ਚੀਜ਼ ਨੂੰ ਲੋਕਾਂ ਦਾ ਧਿਆਨ ਭਟਕਾ ਦਿੰਦੇ ਆ। ਤੇ ਉਹਨਾਂ ਨੂੰ ਹੁਣ ਜਦੋਂ ਦਾ ਹੀ ਕੋਰਮ ਭੰਗ ਕਰਨ ਲਈ ਅਸੀਂ ਇਹ ਲਾਏ ਦਾ ਪ੍ਰੋਸੈਸ ਲਾਏ ਦਾ, ਇਹਨਾਂ ਨੇ ਉਸ ਚੀਜ਼ ਦਾ ਲ- ਅ, ਮਤਲਬ ਪਹਿਲੇ ਸਾਡੀ ਮ- ਉਹਦੇ ਕੋਲ ਪਈ ਰਹੀ ਫਾਈਲ ਡੀਡੀਪੀ ਬੀਡੀਓ ਮੈਮ ਕੋ, ਔਰ ਕਾਫੀ ਟਾਈਮ ਤੱਕ ਮੀਟਿੰਗਾਂ ਪੈਣ ਤੋਂ ਬਾਅਦ, ਉਸ ਤੋਂ ਦੋ ਮੀਟਿੰਗਾਂ ਪੈਣ ਤੋਂ ਬਾਅਦ ਉਹ ਕਾਫੀ ਟਾਈਮ ਤੱਕ ਉੱਥੇ ਪਈ ਰਹੀ। ਉਹਨਾਂ ਨੇ ਕਾਰਨਵਸ਼ ਕੋਈ ਮਤਲਬ ਪਤਾ ਨਹੀਂ ਹੁੰਦੇ, ਕੋਈ ਪਰ ਦੱਸਿਆ ਹੋਏਗਾ ਵੀ ਕੋਈ ਵੀ ਕਾਰਨ ਹੈ ਉਹਦੇ। ਅਸੀਂ ਜ਼ਿਲ੍ਹੇ ਜਾ ਕੇ ਡੀ ਡੀਡੀਪੀਓ ਸਰ ਕੋ ਪੁੱਛਿਆ ਕਿ ਸਾਡੀ ਕਦੋਂ ਹੈ ਨੈਕਸਟ ਮੀਟਿੰਗ, ਤੇ ਉਹਨਾਂ ਨੇ ਕਿਹਾ ਕਿ ਨਹੀਂ, ਸਾਡੀ ਮੇਰੇ ਕੋਲ ਹਜੇ ਕੋਈ ਵੀ ਫਾਈਲ ਨਹੀਂ ਆਈ ਦੀ। ਫਿਰ ਵੀਡੀਓ ਮੈਮ ਨੂੰ ਅਸੀਂ ਦੁਬਾਰਾ ਜਾ ਕੇ ਪੁੱਛਿਆ, ਫਿਰ ਉਹਨਾਂ ਨੇ ਕਾਫੀ ਟਾਈਮ ਬਾਅਦ ਉੱਥੇ ਫਾਈਲ ਭੇਜੀ ਹੈ ਤੇ ਫਿਰ ਜਾ ਕੇ ਉਹਨਾਂ ਨੇ ਹੁਣ ਆਸ਼ਵਾਸਨ ਦਿੱਤਾ ਡੀਡੀਪੀਓ ਸਰ ਨੇ ਕਿ ਤੁਹਾਡੀ ਜਲਦ ਤੋਂ ਜਲਦ ਮੀਟਿੰਗ ਰਖਾਈ ਜਾਏਗੀ ਔਰ ਉਸ ਉਹਦੇ 'ਚ ਤੁਹਾਡਾ ਕੋਰਮ ਉਹਦਾ ਕੀਤਾ ਜਾਏਗਾ। ਬਾਕੀ ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਮਾਨ ਸਰਕਾਰ ਨੂੰ ਕਿ ਇਸ ਪਿੰਡ ਵਿੱਚ ਆ ਕੇ ਵਿਜ਼ਿਟ ਕਰੋ। ਇੱਥੇ ਜਗ੍ਹਾ ਜਗ੍ਹਾ ਮਤਲਬ ਗੰਦਗੀ ਹੈ, ਕਚਰਾ ਹੈ। ਇੱਥੋਂ ਸਾਈਡਾਂ ਤੇ ਕਿੰਨੀ ਕਿੰਨੀ ਭੰਗ ਵਗੈਰਾ ਕੱਟ- ਮਤਲਬ ਹੋਏ ਦੇ ਆ, ਜੋ ਜੰਗਲ ਝਾੜ ਬਣੇ ਦਾ, ਕੋਈ ਕਿਤੇ ਸਫਾਈ ਦਾ ਉਹ ਧਿਆਨ ਨਹੀਂ ਹੈ। ਔਰ ਕਾਫੀ ਜ਼ਿਆਦਾ ਲੋਕੀ ਇਹਨਾਂ ਨੇ ਪਹਿਲਾ ਮਤਾ ਜਿਹੜਾ, ਮਤਲਬ ਜਿਸਲੇ ਪਹਿਲੀ ਮੀਟਿੰਗ ਹੋਈ ਸੀ ਤੇ ਉਹਦੇ 'ਚ ਮਤਾ ਪਿਆ ਸੀ, ਉਹਦੇ 'ਚ ਸਿਰਫ ਇਹਨਾਂ ਨੇ ਇੱਕ ਕੰਮ ਸ਼ੁਰੂ ਕੀਤਾ ਸੀ ਗਰਾਊਂਡ ਦਾ, ਔਰ ਉਸ ਗਰਾਊਂਡ ਦੇ ਕੰਮ ਵਿੱਚ ਇਹਨਾਂ ਨੇ ਉਹਦੇ ਉਹ ਵੀ ਉਹਨਾਂ ਨੇ ਮਤਲਬ ਸ਼ੁਰੂਆਤ ਕਰਕੇ ਫਿਰ ਰੋਕ ਦਿੱਤਾ। ਜਿਸ ਲਈ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਰੋਕਿਆ, ਪਤਾ ਚੱਲਿਆ ਕਿ ਇਹ ਨਹਿਰ ਵਿਭਾਗ ਦਾ ਜਗ੍ਹਾ ਹੀ ਔਰ ਇਹਨਾਂ ਨੇ ਇਸ ਕਾਰਨ ਵੀ ਉੱਥੋਂ ਨਹਿਰ ਵਿਭਾਗ ਤੋਂ ਪਰਮਿਸ਼ਨ ਨਹੀਂ ਲਈ ਦੀ ਔਰ ਉਹਨਾਂ ਨੇ ਕੰਮ ਰੋਕਿਆ। ਉਸ ਵੇਲੇ ਵੀ ਇਹਨਾਂ ਨੇ ਸਾਨੂੰ ਮਤਲਬ ਸਾਰੇ ਮੈਂਬਰਾਂ ਨੂੰ ਮਿਸਗਾਈਡ ਕੀਤਾ ਕਿ ਇਹਦੀ ਅਸੀਂ ਪਰਮਿਸ਼ਨ ਲਈ ਦੀ ਹੈ ਨਹਿਰ ਵਿਭਾਗ ਤੋਂ, ਤੇ ਉਹ ਕਿੰਨਾ ਪੈਸਾ ਸਪ- ਅਹ ਜਿਹੜਾ ਕਿ ਸਰਕਾਰ ਦਾ ਬਰਬਾਦ ਗਿਆ, ਵੇਸਟ ਗਿਆ, ਕਿ ਸੱਤ ਅੱਠ ਲੱਖ ਰੁਪਏ ਸ਼ਾਇਦ ਉੱਥੇ ਆਲਰੇਡੀ ਲੱਗ ਚੁੱਕੇ ਦਾ ਸਰਕਾਰ ਦਾ, ਉਹ ਵੇਸਟ ਹੈ। ਜਦ ਤੁਹਾਨੂੰ ਪਤਾ ਹੀ ਸਾਡੇ, ਮੈਂ ਪ੍ਰਸ਼ਾਸਨ ਅੱਗੇ ਮੰਗ ਕਰਨੀ ਹੈ ਕਿ ਸਾਡੀ ਪੰਚਾਇਤੀ ਜ਼ਮੀਨ ਜਿੰਨੀ ਵੀ ਹੈਗੀ ਹੈ, ਉਹ ਜਿੱਥੇ ਵੀ ਹੈਗੀ ਆ, ਉਹਦੇ ਬਾਰੇ ਉਹ ਕੀਤਾ ਜਾਏ, ਉਹਦੀ ਕਢਵਾਉਣ ਦੇ ਅਸੀਂ ਮਤਾ ਵੀ ਪਾਏ ਦਾ। ਅਸੀਂ ਨਹੀਂ ਮਤਾ ਪਾਏ ਦਾ ਅੱਜ ਤੋਂ, ਸਾਡੀ ਪਿਛਲੀ ਪੰਚਾਇਤ ਜਿਹੜੀ ਸੀ ਉਹਨਾਂ ਨੇ ਵੀ ਮਤਾ ਪਾਏ ਦਾ ਇਸ ਚੀਜ਼ ਦਾ, ਔਰ ਪੰਚਾਇਤੀ ਜ਼ਮੀਨ ਕਢਾਈ ਜਾਏ।
ਆਪਣਾ ਔਰ ਕਿੱਥੋਂ ਦੇ ਰਹਿਣ ਵਾਲੇ?
ਮੈਂ ਅਹ, ਪੰਚਾਇਤ ਕਿੰਗਰੀਆਂ ਤੋਂ, ਪੰਜ ਪੀਰ ਕਲੋਨੀ ਤੋਂ ਮੈਂਬਰ ਮੰਗਾ ਤੇ ਵਾਰਡ ਨੰਬਰ ਤਿੰਨ ਦਾ। ਤੇ ਸਾਡੀ ਇਹੀ ਮਤਲਬ ਮੰਗ ਹੈ ਕਿ ਕਾਫੀ ਦੇਰ ਤੋਂ ਬਰਸਾਤਾਂ ਹੋ ਰਹੀਆਂ ਆ, ਪੂਰਾ ਰੋਡ ਮਤਲਬ ਕਿ ਬਿਲਕੁਲ ਝਾੜੀਆਂ ਝਾੜੀਆਂ ਹੋਈ ਦੀਆਂ ਤੇ ਨਾ ਕੋਈ ਸਾਫ਼ ਸਫਾਈ ਵਾਲਾ, ਨਾ ਹੀ ਕੋਈ ਨਰੇਗਾ ਵਾਲੇ। ਆਪਾਂ ਮਤਲਬ ਕਿ ਪੈਂਤੀ ਤੋਂ ਚਾਲੀ ਕਾਰਡ ਦਿੱਤੇ ਸੀ, ਉਹਨਾਂ ਦੇ ਵਿੱਚੋਂ ਮਤਲਬ ਕਿ ਸਾਡੇ ਕਾਰਡ ਜਿਹੜੇ ਆ ਨਹੀਂ ਬਣ ਕੇ ਆਏ, ਤੇ ਜਿਹੜੇ ਛੋਟੇਪੁਰ ਦੇ ਆ ਉਹ ਸਰਪੰਚ ਦੇ ਕਲੋਜ਼ ਹੈਗੇ ਆ, ਉਹਨਾਂ ਦੇ ਕਾਰਡ ਵੀ ਬਣਦੇ ਆ ਤੇ ਪੈਸੇ ਵੀ ਪੈ ਰਹੇ ਆ। ਤੇ ਸਾਡਾ ਛੇ ਸੱਤ ਮਹੀਨੇ ਹੋ ਗਏ ਆ, ਨਾ ਤੇ ਕੋਈ ਪ- ਕਾਰਡ ਬਣਿਆ। ਪਹਿਲੀ ਗੱਲ ਤੇ ਆਪਾਂ ਦੇ ਸਰਪੰਚ ਦੇ ਅਜੇ ਨੂੰ ਦਿੱਤੇ ਸੀ, ਮਤਲਬ ਕਿ ਉਹਦਾ ਹਸਬੈਂਡ ਆ, ਉਹਨਾਂ ਨੂੰ ਦਿੱਤੇ ਸੀ। ਉਹਨਾਂ ਕਿਹਾ ਸੀ ਕਿ ਮੈਂ ਸੈਕਟਰੀ ਨੂੰ ਦੇ ਆਦਾ। ਜਦੋਂ ਤਾਂ ਸੈਕਟਰੀ ਨੂੰ ਪੁੱਛਿਆ ਆਪਾਂ ਜਾ ਕੇ, ਤੇ ਸੈਕਟਰੀ ਨੇ ਜਵਾਬ ਦਿੱਤਾ ਕਿ ਸਾਡੇ ਕੋਲ ਨਹੀਂ ਆਏ ਦੇ, ਠੀਕ ਹੈ। ਉਸ ਤੋਂ ਬਾਅਦ ਮੈਂ ਫੇਰ ਪੁੱਛਿਆ ਉਹਨਾਂ ਨੂੰ ਤੇ ਉਹਨਾਂ ਸਾਨੂੰ ਕਿਹਾ ਤਾ ਕਿ ਨਹੀਂ, ਫਲਾਣ ਢਿੰਗੜਾ, ਮਤਲਬ ਕਿ ਕਾਰਡ ਹੱਲੇ ਪਿੱਛੋਂ ਨਹੀਂ ਬਣ ਰਹੇ, ਬਾਕੀ ਵੀ ਬਣ ਰਹੇ ਆ। ਸਾਡੇ ਮੁੰਡੇ ਆ, ਵਿਹਲੇ ਆ, ਦਿਹਾੜੀ ਦੱਪਾ ਲਾਉਂਦੇ ਆ, ਚਲੋ ਨਰੇਗਾ ਦਾ ਕੰਮ ਕਰਨ, ਸਾਫ਼ ਸਫਾਈ ਹੋਵੇ। ਬਾਕੀ ਇੱਥੇ ਗੰਦਗੀ ਆ, ਕੂੜੇਦਾਨ ਚਾਹੀਦੇ ਆ, ਕੂੜੇਦਾਨ ਵੀ ਨਹੀਂ ਬਣੇ ਦੇ। ਮਤਲਬ ਕਿ ਕਾਫੀ ਜਿਹੜੀਆਂ ਸਮੱਸਿਆ ਕੂ ਇਹੀ ਸਫਾਈ ਦੇ ਅ, ਚੱਕਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਹੀ ਹੈ। ਫਸਟ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਸੱਤ ਤੋਂ ਅੱਠ ਮਤੇ ਪਏ ਸੀ। ਉਹਦੇ ਵਿੱਚ ਕੀ ਕੂੜੇਦਾਨ ਦਾ ਵੀ ਮਤਾ ਪਿਆ ਸੀ ਕਿ ਕੂੜੇਦਾਨ ਲੱਗੇ ਜਾਣਗੇ, ਉਹਨਾਂ ਦੇ ਵਿੱਚ ਮਤਲਬ ਕਿ ਕਚਰਾ ਸੁੱਟਣਾ, ਸੁੱਕਾ ਵੱਖਰਾ, ਗਿੱਲਾ ਵੱਖਰਾ। ਤੇ ਸੱਤ ਅੱਠ ਮਹੀਨੇ ਹੋ ਗਏ, ਕੋਈ ਇਹੋ ਜਿਹਾ ਮਤਲਬ ਕਿ ਕੰਮ ਨਹੀਂ ਹੋਇਆ। ਪੰਚਾਇਤ ਮਤਲਬ ਕਿ ਬਿਲਕੁਲ ਹੀ ਮਤਲਬ ਕਿ ਕੋਈ ਕੰਮ ਨਹੀਂ ਕਰਾ ਰਹੀ। ਇਸ ਕਰਕੇ ਆਪਾਂ ਪੰਚਾਇਤ ਭੰਗ ਕਰਨ ਦਾ ਕੋਰਮ ਪਾਇਆ ਸੀ ਤੇ ਉਹਦੇ ਵਿੱਚ ਕੀ ਸਾਨੂੰ ਹੁਣ ਇਹੀ ਪ੍ਰੈਸ਼ਰਾਈਜ਼ ਕਰ ਰਹੇ ਆ ਕਿ ਤੁਸੀਂ ਕਦੀ ਕੋਈ ਵੀਡੀਓ ਪਾਉਣ ਦਾ, ਕਦੀ ਕੁਛ ਕਰ ਦਿੰਦਾ, ਕੋਈ ਆ ਕੇ ਇੱਦਾਂ ਦਬਾਉਂਦਾ ਆ। ਤੇ ਇੱਥੋਂ ਕਹਿੰਦੇ ਆ ਕਿ ਸਾਡਾ ਜਿਹੜਾ ਮਤਲਬ ਕਿ ਆਪਣਾ ਪ੍ਰਬੰਧਕ ਲਗਾਇਆ ਜਾਵੇ ਤੇ ਸਾਡੇ ਵੀ ਕਿ ਚਲੋ ਪਿੰਡ ਦੇ ਕੰਮ ਹੋਣ ਤੇ ਵਧੀਆ ਕੰਮ ਹੋਣ, ਸਾਰਾ ਸਵਸਥ ਬਣੇ, ਸਾਫ ਸਫਾਈ ਹੋਵੇ, ਇਹੀ।
ਆਪਣਾ ਕਿੱਥੋਂ ਦੇ?
ਰਜਨੀ ਬਾਲਾ, ਪਿੰਡ ਛੋਟੇਪੁਰ ਕਿੰਗਰੀਆਂ ਦੀ ਮੈਂ ਮੈਂਬਰ ਹਾਂ, ਛੇ ਨੰਬਰ ਵਾਰਡ ਦੀ ਮੈਂਬਰ ਹਾਂ, ਚੁਣੀ ਹੋਈ ਮੈਂਬਰ ਹਾਂ। ਅਤੇ ਬਸ ਮੇਰਾ ਇਹੀ ਆ, ਮੰਗ ਇਹੀ ਆ ਵੀ ਪੰਚਾਇਤੀ ਜ਼ਮੀਨ ਦਾ ਚਲੇ ਦਾ ਮਾਮਲਾ, ਸਾਡੇ ਵਾਸਤੇ ਇਹੀ ਰਿਕੁਐਸਟ ਹੈ ਇੱਕ ਕਿ ਪੰਚਾਇਤੀ ਜ਼ਮੀਨ ਨਿਕਲਣੀ ਚਾਹੀਦੀ ਆ ਔਰ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਤੁਹਾਡੇ ਪਿੰਡ ਦੇ ਵਿੱਚ ਕਿੱਦਾਂ ਦੇ ਕੰਮਕਾਰ ਹੋ ਰਹੇ ਨੇ?
ਕੰਮ ਕਰਦੇ ਕੋਈ ਨਹੀਂ, ਆਣ ਕੇ ਤੁਸੀਂ ਦੇਖ ਲਓ, ਇੰਨੀ ਗੰਦਗੀ ਪਈ ਦੀ, ਇੰਨੀਆਂ ਪੰਗਾ ਜਾੜ ਚੜ੍ਹੇ ਦਾ ਕੋਈ ਹਿਸਾਬ ਨਹੀਂ। ਅਤੇ ਮੈਂ ਅਸੀਂ ਇਹੀ ਕਹਿੰਦੇ ਵੀ ਪਿੰਡ ਦਾ ਕੋਈ ਅੱਛਾ ਜਿਹਾ ਵਿਕਾਸ ਹੋਣਾ ਚਾਹੀਦਾ।
ਔਰ ਤੁਸੀਂ ਉਸ ਮਾਮਲੇ ਦੇ ਵਿੱਚ ਸਰਪੰਚ ਸਾਹਿਬ ਨਾਲ ਗੱਲਬਾਤ ਨਹੀਂ ਕੀਤੀ?
ਧੰਨਵਾਦ। ਗੱਲਬਾਤ ਕਈ ਉਹਨਾਂ ਨੇ ਮੀਟਿੰਗਾਂ ਕਰਾਈਆਂ, ਕਈ ਮਤੇ ਪਵਾਏ, ਉਹ ਤੋਂ ਬਾਅਦ ਨਾ ਹੀ ਉਹਨਾਂ ਨੇ ਕੋਈ ਕੰਮ ਕੀਤਾ, ਨਾ ਹੀ ਸਾ ਨਾ ਹੀ ਸਾਡੀ ਇਹਦੇ ਨਾਲ ਹੁਣ ਸਹਿਮਤੀ ਆ। ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਹੁਣ ਬਸ ਇਹੀ ਸਾਡੇ 'ਤੇ ਪ੍ਰੈਸ਼ਰ ਡਾਲਿਆ ਜਾਏਗਾ ਦਾ ਵੀ ਸਾਡੇ ਨਾਲ ਸਹਿਮਤ ਹੋ ਜਾਓ।
ਜੀ ਸਰ।
ਨਮਸਕਾਰ ਜੀ ਸਾਰਿਆਂ ਨੂੰ। ਮੈਂ ਸੂਰਜ ਕੁਮਾਰ, ਪਿੰਡ ਛੋਟੇਪੁਰ ਤੋਂ ਆਮ ਆਦਮੀ ਪਾਰਟੀ ਮੈਂ ਬਲਾਕ ਪ੍ਰਧਾਨ ਹਾਂ ਜੀ। ਪਿਛਲੇ ਛੇ ਸੱਤ ਮਹੀਨਿਆਂ ਤੋਂ ਜਦੋਂ ਜਿਹੜੀ ਪੰਚਾਇਤ ਬਣੀ ਹੈ ਜੀ, ਜੋ ਆਮ ਆਦਮੀ ਪਾਰਟੀ ਨੇ ਸਾਰੇ ਪਾਸੇ ਜੋ ਕੰਮਾਂ ਦੀ ਹੈ ਨਾ ਹਨੇਰੀ ਆਈ ਹੋਈ ਹੈ, ਲੇਕਿਨ ਮੇਰੇ ਪਿੰਡ ਵਿੱਚ ਉਹ ਵੀ ਕੰਮ ਨਹੀਂ ਹੋ ਹੋ ਪਾ ਰਹੇ। ਤੇ ਇਸ ਕਰਕੇ ਜੋ ਸਾਡੇ ਮੈਂਬਰ ਸਾਹਿਬ ਸਾਡੇ ਨਾਲ ਮਿਲੇ ਸੀਗੇ ਕੰਮ ਦੇ ਅਕੋਰਡਿੰਗ, ਜੋ ਕੁਛ ਦੋ ਚਾਰ ਬੰਦੇ ਕਰਕੇ ਜਿਹੜਾ ਸਾਡੇ ਜਿਹੜੇ ਪਿੰਡ ਦੇ ਕੰਮ ਉਹ ਰੁਕੇ ਹੋਏ ਆ ਸਰ, ਜੋ ਸਾਡੇ ਨਾਲ ਇਹ ਪੱਖਪਾਤ ਹੋ ਹੋ ਰਿਹਾ ਜੀ। ਤੇ ਬਾਕੀ ਜਿਹੜੀ ਗੱਲਬਾਤ ਉਹ ਸਾਡੇ ਮੈਂਬਰ ਸਾਹਿਬ ਦੱਸਣਗੇ ਤੁਹਾਨੂੰ ਦੱਸਣਗੇ।
ਨਹੀਂ, ਮਤਲਬ ਕਿ ਪਿੰਡ ਦੇ ਵਿੱਚ ਜਿਹੜੇ ਤੁਹਾਡੇ ਡਿਪਾਰਟਮੈਂਟ ਹੈਗਾ, ਪੰਚਾਇਤ ਡਿਪਾਰਟਮੈਂਟ ਹੈਗਾ, ਕਿਆ ਮਤਲਬ ਕਿ ਸਰਕਾਰ ਵੱਲੋਂ ਫੰਡ ਇਸ ਪਿੰਡ ਨੂੰ ਆਇਆ ਨਹੀਂ ਹੈਗਾ ਜਾਂ ਕੀ ਹੈਗਾ, ਜਾਂ ਪੈਸੇ ਪਏ ਹੈਗੇ ਆ?
ਸਰ, ਤੁਹਾਡੇ ਧਿਆਨ ਵਿੱਚ ਇੱਕ ਦੱਸਣਾ ਚਾਹੁੰਦੇ ਜੀ, ਜਦੋਂ ਸਾਡੇ ਨਵੇਂ ਸਰਪੰਚ ਸਾਹਿਬ ਕੋਲੇ ਚਾਰਜ ਆਇਆ ਜੀ, ਤੇ ਤਕਰੀਬਨ ਲਗਭਗ ਲੱਖਾਂ ਦੇ ਹਿਸਾਬ ਤੇ ਇਹਨਾਂ ਕੋਲ ਫੰਡ ਆਇਆ ਹੈ। ਤੇ ਲੇਕਿਨ ਛੇ ਸੱਤ ਮਹੀਨੇ ਤੋਂ ਅਸੀਂ ਮੰਗ ਕਰਦੇ ਪਏ ਹਾਂ ਸਰ ਸਾਡੇ ਕੰਮਾਂ ਵਾਸਤੇ, ਜੋ ਪੰਚਾਇਤੀ ਜ਼ਮੀਨ ਹੈ ਉਹਦੇ ਅਕੋਰਡਿੰਗ ਕਾਫੀ ਟਾਈਮ ਇਹਨਾਂ ਨਾਲ ਗੱਲਬਾਤ ਕੀਤੀ ਆ, ਰਿਕੁਐਸਟ ਹੀ ਕਰਦੇ ਰਹੇ ਤੇ ਇਹਨਾਂ ਨੇ ਸਰ ਸਾਡਾ ਕੰਮ ਵਾਸਤੇ ਕੋਈ ਧਿਆਨ ਦਿੱਤਾ। ਜੋ ਇਹਨੇ ਦੋ ਚਾਰ ਆਪਣੇ ਪਾਰਟੀ ਦੇ ਇਹਦੇ ਵਰਕਰ ਆ ਜਾਂਦੇ ਆਪਣੇ ਦੋ ਕਹਿੰਦੇ ਆਪਣੇ ਪੰਚਾਇਤ ਮੈਂਬਰ ਆ, ਉਹਦੀ ਗੱਲ ਸਰ ਮੰਨਦੇ ਆ। ਬਾਕੀਆਂ ਇਹਨਾਂ ਦੀ ਸਰ ਕਈ ਪਿੰਡ ਵਾਸੀ ਦੀ ਕਈ ਕੋਈ ਗੱਲ ਨਹੀਂ ਸੁਣੀ, ਨਹੀਂ ਸਾਡੀ ਉਹ ਪੰਚਾਇਤ ਦੀਆਂ ਨੇ ਮੈਂਬਰ ਦੀ ਕੋਈ ਗੱਲ ਸੁਣੀ। ਬਾਕੀ ਜਿਹੜੀ ਗੱਲਬਾਤ ਉਹ ਸਾਡੇ ਲਈ
ਆ ਆ, ਕੀ ਕਿਤੇ ਨਾ ਕਿਤੇ ਮਤਲਬ ਕਿ ਜਿਹੜੀ ਹੈਗੀ ਰਾਜਨੀਤੀ ਦਾ ਸ਼ਿਕਾਰ ਤਾਂ ਨਹੀਂ ਹੋ ਰਹੀ ਤੁਹਾਡੀ ਪੰਚਾਇਤ?
ਸਰ ਉਸ ਅ, ਸਾਹਮਣੇ ਲੱਭਦਾ ਪਿਆ ਜੋ ਮਾਨ ਸਾਹਿਬ, ਜੋ ਪੰਜ- ਆਮ ਆਦਮੀ ਪਾਰਟੀ ਜੋ ਸਰਕਾਰ ਹੈ ਪੰਜਾਬ ਵਿੱਚ, ਕੰਮਾਂ ਦੀ ਹਰ ਪਿੰਡਾਂ ਵਿੱਚ ਖੁੱਲ੍ਹੇ ਮਤਲਬ ਫੰਡ ਦਿੱਤੇ ਜਾ ਰਹੇ ਆ, ਵਿਕਾਸ ਦੀ ਹਨੇਰੀ ਆਈ ਹੋਈ ਹੈ ਸਰ। ਤੋ ਇਹ ਸਾਡੇ ਇੱਥੇ ਸਰ ਪਿੰਡ ਵਿੱਚ ਕੋਈ ਤੁਸੀਂ ਉਹ ਖੁਦ ਵਿਜ਼ਿਟ ਕਰੋ ਸਰ, ਕੋਈ ਵਧੀਆ ਕੋਈ ਗਰਾਊਂਡ ਨਹੀਂ, ਗਰਾਊਂਡ ਤਾਂ ਹੈ ਨਹੀਂ ਸਰ ਕੋਈ। ਪੰਚਾਇਤੀ ਜ਼ਮੀਨ ਦਾ ਕਿਹਾ ਵੀ ਕਢਾਉਣ ਵਾਸਤੇ, ਉਹ ਵੀ ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਕੋਈ ਬੱਚਿਆਂ ਦੇ ਖੇਲਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ, ਕੋਈ ਜਿੰਮ ਨਹੀਂ ਹੈਗੀ। ਬਾਕੀ ਸਰ ਤੁਹਾਡੇ ਧਿਆਨ 'ਚ ਇੱਕ ਹੋਰ ਗੱਲ ਲੈਣਾ ਚਾਹੁੰਦੇ ਹਾਂ, ਜੋ ਭਾਰਤ ਸਰਕਾਰ ਦੀ ਮੁਹਿੰਮ ਸੀਗੀ ਸਵੱਛ ਭਾਰਤ ਦੇ ਅਧੀਨ ਸਾਡੇ ਪਿੰਡ ਲਗਭਗ ਛੇ ਸਾਲ ਦੇ ਤਕਰੀਬਨ ਹੋ ਗਏ ਸਰ, ਇੱਕ ਵੀ ਸਫਾਈ ਵਾਲਾ ਕੋਈ ਇਹਦਾ ਕੋਈ ਕਰਮਚਾਰੀ ਜਾਂ ਕੋਈ ਬੰਦਾ ਨਹੀਂ ਹੈਗਾ। ਉਸ ਤੋਂ ਪਹਿਲੇ ਸਰ ਆਉਂਦੇ ਸੀਗੇ, ਲੇਕਿਨ ਇਹ ਪਤਾ ਨਹੀਂ ਕੀ ਹੋ ਗਿਆ ਸਰ, ਕੋਈ ਕੋਈ ਸੁਣਵਾਈ ਨਹੀਂ ਹੈਗੀ। ਜਗ੍ਹਾ ਜਗ੍ਹਾ ਤੁਸੀਂ ਇੱਕ ਖੁਦ ਵਿਜ਼ਿਟ ਕਰੋ, ਨਰਕਮਈ ਹਾਲਤ ਹੈ ਸਰ, ਲੋਕੀ ਜੀਣ ਨੂੰ ਮਜਬੂਰ ਹੋਏ ਪਏ।
ਤੇ ਲਾਸਟ ਜਿਹੜਾ ਸੀਗਾ ਸਰਪੰਚ ਆਏ, ਅ, ਮੌਜੂਦਾ ਜਿਹੜਾ ਸਰਪੰਚ ਆਏ ਸੀਗੇ ਜਾਂ ਮਤਲਬ ਕਿ ਪਹਿਲੇ ਸਰਪੰਚ ਹੋ ਰਿਹਾ ਸੀਗਾ?
ਸਰ, ਇਹਨਾਂ ਦੀ ਪਹਿਲੇ ਜੋ ਸਾਡੇ ਹਨਾ ਜੇ ਸਰਪੰਚ ਹੈ, ਪਹਿਲੇ ਵੀ ਇਹਨਾਂ ਕੋਲ ਹੀ ਸੀ, ਇਹਨਾਂ ਦੀ ਵੱਡੀ ਨੂੰਹ ਸੀ, ਹੁਣ ਇਹਦੀ ਛੋਟੀ ਨੂੰਹ ਹੈ। ਤੇ ਉਸ ਤੋਂ ਬਾਅਦ ਸਰ ਕੋਈ ਦੱਸਦੇ ਵੀ ਨਹੀਂ ਗੱਲ ਨਾ, ਕੁਛ ਬੋਲੀਏ ਤਾਂ ਹਾਂ ਹੋ ਜਾਏਗਾ ਜੀ, ਹੋ ਜਾਏਗਾ, ਲਾਰੇ ਤੇ ਲਾ ਰਿਹਾ, ਲਾਰੇ ਤੇ ਲਾ ਰਿਹਾ, ਕੋਈ ਸਰ ਕੰਮ ਨਹੀਂ ਹੋ ਰਿਹਾ ਜੀ।
ਹਾਂਜੀ, ਕੀ ਨਾਮ ਆ ਆਪਣਾ?
ਨੀਲਮ ਕੁਮਾਰੀ, ਮੈਂ ਮੈਂਬਰ ਪੰਚਾਇਤ ਛੋਟੇਪੁਰ, ਵਾਰਡ ਨੰਬਰ ਇੱਕ।
ਸਾਡੇ ਪਿੰਡ, ਇੱਕ ਮਿੰਟ, ਆਪਾਂ ਮੰਗ
ਆਪਾਂ ਮੰਗ ਕਰਨੇ ਆ ਕਿ ਸਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਜਿਹੜੇ ਕਾਫੀ ਵਿਕਾਸ ਕਾਰਜ ਰੁਕੇ ਪਏ ਨੇ, ਪੰਚਾਂ ਨੇ ਕਾਫੀ ਆਰੋਪ ਲਗਾਏ ਨੇ, ਕੀ ਕਹਿਣਾ ਤੁਹਾਡਾ?
ਮੇਰਾ ਨਾਮ ਆਸ਼ੂ ਹੈ, ਮੈਂ ਛੋਟੇਪੁਰ ਦੀ ਸਰਪੰਚ ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਇਹ ਮੈਂਬਰ, ਪੰਜ ਮੈਂਬਰ, ਇਹਨਾਂ ਨੇ ਹੀ ਕੰਮ ਪਿੰਡ ਦਾ ਕੰਮ ਰੋਕਿਆ ਹੋਇਆ। ਆਪਾਂ ਤੇ ਪਿੰਡ ਦਾ ਕੰਮ ਕਰਵਾਉਣਾ ਚਾਹੁੰਦੇ ਹਾਂ, ਲੇਕਿਨ ਇਹਨਾਂ ਦੇ ਕੰਮ ਇਹਨਾਂ ਦੇ ਕਾਰਨ ਕੰਮ ਰੁਕਿਆ ਹੋਇਆ ਹੈ। ਬਸ ਇਹ ਹੈ ਕਿ ਇਹ ਅਗਰ ਨਾਲ ਮਿਲਣਗੇ ਤੇ ਫੇਰ ਹੀ ਪਿੰਡ ਦੇ ਅਸੀਂ ਵਿਕਾਸ ਕਰਾਂਗੇ ਨਾ।
ਹਾਂ ਅ,
ਨਹੀਂ ਜੀ, ਉਹੋ ਜਿਹਾ ਕੁਛ ਨਹੀਂ ਹੋਇਆ। ਕੰਮ ਸ਼ੁਰੂਆਤ ਕਰਵਾਈ ਸੀ ਔਰ ਕੰਮ ਇਹਨਾਂ ਨੇ ਹੀ ਬੰਦ ਕਰਵਾਇਆ। ਔਰ ਨਹੀਂ ਤੇ ਤੁਸੀਂ ਰਿਕਾਰਡ ਦੇਖ ਸਕਦੇ ਹੋ, ਠੀਕ ਹੈ ਨਾ? ਆਪਾਂ ਤੇ ਮਤਲਬ ਕਿ ਉੱਥੇ ਵੀ ਨਰੇਗਾ ਦਾ ਕੰਮ ਸ਼ੁਰੂ ਹੋਇਆ ਸੀ ਤੇ ਅੱਗੇ ਤੁਸੀਂ ਚੈੱਕ ਕਰ ਸਕਦੇ ਹੋ।
ਜਗ੍ਹਾ ਪੰਚਾਇਤ ਦੀ ਸੀਗੀ ਜਾਂ ਨ- ਅ, ਨਹਿਰੀ ਵਿਭਾਗ ਦੀ ਸੀ?
ਨਹੀਂ ਜੀ, ਨਹੀਂ ਨਹੀਂ, ਨਹਿਰ ਮਹਿਕਮੇ ਦੀ ਹੈ ਜਗ੍ਹਾ।
ਤੇ ਕਿਆ ਪੰਚਾਇਤ ਕੰਮ ਕਰਾ ਸਕਦੀ ਉੱਥੇ ਨਹਿਰ ਮਹਿਕਮੇ ਦੀ ਜਗ੍ਹਾ ਤੇ?
ਨਹੀਂ, ਜੇ ਅਸੀਂ ਉਹਨਾਂ ਨਾਲ ਰਿਕੁਐਸਟ ਕੀਤੀ ਸੀਗੀ ਕਿ ਚਲੋ ਇੱਥੇ ਪਾਰਕਿੰਗ ਖੁੱਲ੍ਹਣੀ ਚਾਹੀਦੀ ਹੈ, ਅੱਗੇ ਉਹਨਾਂ ਨੇ ਪਰਮਿਸ਼ਨ ਵੀ ਦਿੱਤੀ ਸੀਗੀ।
ਨੋਟੀਫਿਕੇਸ਼ਨ ਆ ਗਈ ਪਰਮਿਸ਼ਨ ਦੀ ਤੁਹਾਡੇ ਕੋਲ?
ਨਹੀਂ ਨਹੀਂ, ਉਹ ਅਜੇ ਮਤਲਬ ਗਏ ਹੀ ਗਏ ਅਸੀਂ ਤੇ ਵੈਸੇ ਤੇ ਕੰਮ ਸ਼ੁਰੂਆਤ ਹੋਈ ਸੀ ਤੇ ਅੱਧ ਵਿੱਚ ਇਹਨਾਂ ਨੇ ਬੰਦ
ਬਿਨਾਂ ਪਰਮਿਸ਼ਨ ਤੋਂ ਕੰਮ ਸ਼ੁਰੂ ਕਰਾ ਦਿੱਤਾ ਗਿਆ ਸੀਗਾ ਉੱਥੇ?
ਨਹੀਂ ਨਹੀਂ, ਪਰਮਿਸ਼ਨ ਤੋਂ ਬਿਨਾਂ ਤੇ ਨਹੀਂ ਕੰਮ ਕਰਵਾ।
ਉਹ ਕਿਉਂਕਿ ਆਰੋਪ ਜਿਹੜੇ ਉਹ ਲਗਾ ਰਿਹਾ ਗਿਆ ਮੈਂਬਰ ਜਿਹੜੇ, ਉਹ ਕਹਿੰਦੇ ਕਿ ਪੰਜ ਤੋਂ ਸੱਤ ਲੱਖ ਰੁਪਏ ਦਾ ਮਤਾ ਪਾਉਣ ਤੋਂ ਬਾਅਦ ਵੀ ਪੰਜ ਤੋਂ ਸੱਤ ਲੱਖ ਦਾ ਕੰਸਟਰਕਸ਼ਨ ਉੱਥੇ ਲਗਾ ਕਰ ਦਿੱਤੀ ਗਈ ਸੀ।
ਨਹੀਂ ਨਹੀਂ, ਇਦਾਂ ਦਾ ਤਾਂ ਨਹੀਂ ਸਰ ਕੋਈ ਵੀ।
ਤੇ ਦੂਸਰਾ ਕਾਫੀ ਗੰਦਗੀ ਦਾ ਆਲਮ ਜਿਹੜਾ ਪਿੰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਉਹਨੂੰ ਲੈ ਕੇ ਪੰਚਾਇਤ ਵੱਲੋਂ ਕੁਛ ਕੀਤਾ ਜਾ ਰਿਹਾ?
ਹਾਂਜੀ, ਹਾਂਜੀ। ਹਾਂਜੀ ਸਰ, ਉਹਦੇ ਕੂੜੇਦਾਨ ਦਾ ਮਤਲਬ ਕਿ ਮਤਾ ਪਾਸ ਕਰਵਾਇਆ ਸੀਗਾ ਤੇ ਇਹ ਤੇ ਹੁਣ ਮਤਲਬ ਕਿ ਇਹ ਸਾਈਨ ਕਰਨਗੇ ਤੇ ਫੇਰ ਹੀ ਕੰਮ ਸ਼ੁਰੂਆਤ ਹੋਣਗੇ ਨਾ। ਵੈਸੇ ਸੈਕਟਰੀ ਸਾਹਿਬ ਨਾਲ ਗੱਲ ਹੋਈ ਸੀਗੀ, ਮਤਾ ਪਾਸ ਕਰਵਾਏ ਦਾ। ਤੇ ਕੋਈ ਵੀ ਕੰਮ ਹੈ, ਕੋਈ ਮਤਲਬ ਕਿ ਜਲਦਬਾਜ਼ੀ ਨਾਲ ਤੇ ਕੋਈ ਕੰਮ ਹੁੰਦੇ ਨਹੀਂ ਹੈਗੇ। ਕੰਮ ਹੈ ਕਿ ਮਤਲਬ ਕਿ ਹੌਲੀ ਹੌਲੀ ਕਰਕੇ ਅਸੀਂ ਤੇ ਪਿੰਡ ਦਾ ਕੋਈ ਵਿਕਾਸ ਕਰਾਂਗੇ, ਹਨਾ।
ਉਹਨਾਂ ਦਾ ਕਹਿਣਾ ਕਿ ਮਤਲਬ ਕਿ ਇਹ ਜਿਹੜੀ ਗੰਦਗੀ ਹੈ, ਜਿਹੜੇ ਗੋਹੇ ਦੇ ਹੈ ਨਾ ਢੇਰ ਵਗੈਰਾ ਲੱਗੇ, ਹੋਰ ਵੀ ਗੰਦਗੀ ਦੇ ਰਿਹਾ, ਉਹ ਹੁਣ ਦੇ ਨਹੀਂ, ਪਹਿਲੇ ਤੋਂ ਕਾਫੀ ਟਾਈਮ ਤੋਂ ਹੈ, ਅਜੇ ਤੱਕ ਚੁਕਾ ਚੁਕਾਈ ਨਹੀਂ ਗਏ ਹੈਗੇ।
ਨਹੀਂ ਜੀ, ਮਤਲਬ ਕਿ ਹਾਂਜੀ, ਸਾਡੇ ਕੋਲ ਹੀ ਅ, ਸਰਪੰਚੀ, ਮਤਲਬ ਕਿ ਇਹਦਾ ਮਤਾ ਪਾਸ ਹੋਇਆ ਹੈਗਾ, ਲੇਕਿਨ ਚਲੋ ਮਤਲਬ ਕਿ ਕੰਮ ਕਰਵਾਵਾਂਗੇ, ਲੇਕਿਨ ਇਹ ਥੋੜ੍ਹਾ ਨਾ ਕਿ ਜਲਦੀ ਬਾ- ਜਲਦਬਾਜ਼ੀ ਨਾਲ ਹੀ ਕੰਮ ਸ਼ੁਰੂਆਤ ਹੋ ਜੇ।
ਪਹਿਲੇ ਵੀ ਸਰਪੰਚੀ ਤੁਹਾਡੇ ਘਰ 'ਚ ਹੀ ਰਹੀ ਹੈਗੀ?
ਪਹਿਲਾਂ ਜੋ ਕੰਮ ਅਸੀਂ ਫੜਿਆ ਆ, ਪਹਿਲੇ ਉਹ ਕੰਮ ਮਤਲਬ ਕਿ ਸ਼ੁਰੂਆਤ ਕਰਨੀ ਆ। ਜਿੱਦਾਂ ਕਹਿਣ ਦਾ ਮਤਲਬ ਕਿ ਅੰਡਰਗਰਾਉਂਡ ਜੋ ਵੀ ਪੈਪਾਂ ਪਈਆਂ, ਪਹਿਲੇ ਉਹਦਾ ਕੰਮ ਅਸੀਂ ਫੜਿਆ, ਠੀਕ ਹੈ ਨਾ? ਉਹਦਾ ਕੰਮ ਮਤਲਬ ਕਿ ਅੱਧ ਵਿੱਚ ਇਹਨਾਂ ਨੇ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਲੇਕਿਨ ਆਪਾਂ ਅੱਧ ਵਿੱਚ ਮਤਲਬ ਕਿ ਕੰਮ ਛੱਡਣ ਦੀ ਨਹੀਂ ਕੀਤਾ ਕਿ ਅਸੀਂ ਅ, ਕੰਮ ਪੂਰਾ ਕਰਾਂਗੇ, ਹੈ ਨਾ? ਤੇ ਲੇਕਿਨ ਇਹ ਆਂਦੇ ਕਿ ਪਹਿਲੇ ਸਾਡੇ ਵਾਲੇ ਸ਼ੁ- ਸ਼ੁਰੂਆਤ ਕਰੋ ਉੱਧਰ ਆਣ ਕੇ, ਤੇ ਆਪਾਂ ਪਹਿਲੇ ਆਪਣਾ ਇੱਧਰੋਂ ਜੋ ਵੀ ਕੰਮ ਪਿੱਛੇ ਰੁਕਿਆ ਹੋਇਆ ਸੀ, ਅਸੀਂ ਉਹ- ਉਹਨਾਂ ਨੂੰ ਮਤਲਬ ਕਿ ਪੂਰਾ ਕੀਤਾ। ਹਾਂਜੀ।
ਅ, ਜਦੋਂ ਮਤਾ ਪੈਂਦਾ ਤੇ ਕਿਆ ਉਹਨਾਂ ਦੀ ਸਹਿਮਤੀ ਨਹੀਂ ਹੁੰਦੀ ਕੰਮ ਦੇ ਵਿੱਚ ਜਦੋਂ?
ਹਾਂਜੀ, ਪਹਿਲੇ ਮਤਲਬ ਕਿ ਦੋ ਢਾਈ ਮਹੀਨੇ ਜੋ ਮਤੇ ਪਾਸ ਕਰਵਾਏ ਸੀਗੇ, ਇਹਨਾਂ ਦੀ ਸਹਿਮਤੀ ਸੀ। ਉਸ ਤੋਂ ਬਾਅਦ ਮਤਲਬ ਕਿ ਇਹਨਾਂ ਨੇ ਮਤਲਬ ਕਿ ਫੋਰਮ ਭੰਗ ਕਰਨਾ ਸ਼ੁਰੂ ਕਰ ਦਿੱਤਾ।
ਅੱਛਾ, ਕੀ ਵਜ੍ਹਾ ਕੀ ਹੋਈ ਕੋਰਮ ਭੰਗ ਕਰਨ ਦੀ? ਕੋਈ ਪੰਚਾਇਤ ਬਣੇ ਦੇ ਸਾਲ ਵੀ ਦੇ ਲਗਭਗ ਵੀ ਹੋ ਰਿਹਾ ਹੈਗਾ।
ਸਰ, ਇਹ ਆਪਣੀਆਂ ਡਿਮਾਂਡਾਂ ਪਾਉਂਦੇ ਆ ਕਿ ਆ ਸਾਡਾ ਕੰਮ ਸ਼ੁਰੂਆਤ ਕਰਵਾਓ ਪਹਿਲੇ, ਇਹ ਬਸ ਇਹ ਚਾਹੁੰਦੇ ਆ।
ਆ ਤੇ ਦੂਸਰਾ ਮੈਡਮ, ਉਹਨਾਂ ਦਾ ਕਹਿਣਾ ਹੈਗਾ ਕਿ ਅ, ਜਦੋਂ ਵੀ ਸਾਡੇ ਜਿਹੜੀ ਪੰਚ ਹੈਗੇ ਹਨਾ, ਅਸੀਂ ਜਦੋਂ ਮੀਟਿੰਗ ਤੇ ਜਾਂਦੇ ਜਾਂ ਕੁਝ ਵੀ ਹੈ, ਤੇ ਜਿਹੜੇ ਸਰਪੰਚ ਸਾਹਿਬ ਆ ਉਹ ਕੁਝ ਤਾਂ ਬੋਲਦੇ ਨਹੀਂ, ਉਹਨਾਂ ਦੇ ਜਿਹੜੇ ਅ, ਸਹੁਰਾ ਸਾਹਿਬ ਆ ਜਾਂ ਉਹਨਾਂ ਦੇ ਜਿਹੜੇ ਹਸਬੈਂਡ ਆ, ਉਹ ਇੰਟਰਫੇਅਰ ਬੜਾ ਕਰਦੇ ਹੈਗੇ ਆ। ਕੀ ਕਹਿਣਾ ਹੈ?
ਦੇਖੋ, ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਹੀ ਬੋਲਣੀ ਹੈ। ਬਾਕੀ ਇਹ ਅਸੀਂ ਚਾਰ ਮੀਟਿੰਗਾਂ ਰੱਖੀਆਂ ਹੈਗੀਆਂ, ਇਹਨਾਂ ਚੋਂ ਕੋਈ ਨਹੀਂ ਆਇਆ। ਇਹਦਾ ਮਤਲਬ ਕਿ ਇਹ ਹੈ ਕਿ ਇਹ ਭੰਗ ਕਰਨਾ ਚਾਹੁੰਦੇ ਆ ਨਾ ਪੰਚਾਇਤ ਨੂੰ, ਹਨਾ? ਆਪਾਂ ਇਹ ਚਾਹੁੰਦੇ ਆ ਕਿ ਚਲੋ ਮੈਂਬਰ ਸਾਰੇ ਨਾਲ ਮਿਲ ਕੇ ਕੰਮ ਕਰਵਾਉਣ, ਵਿਕਾਸ ਪਿੰਡ ਦਾ ਹੀ ਕਰਵਾਉਣਾ ਚਾਹੁੰਦੇ ਆ।
ਆ ਇੱਕ ਨਾ ਆਡੀਓ ਵੀ ਜਿਹੜੀ ਤੁਹਾਡਾ ਇੱਕ ਗਰੁੱਪ ਬਣਿਆ ਹੋਣਾ ਪਿੰਡ ਦਾ ਹਨਾ, ਉਹਦੇ ਵਿੱਚ ਇੱਕ ਆਡੀਓ ਜਿਹੜੀ ਹੈ ਤੁਹਾਡੇ ਹਸਬੈਂਡ ਵੱਲੋਂ ਪਾਈ ਗਈ ਹੈਗੀ ਕਿ ਮੈਂ ਸਰਪੰਚ, ਕਿ ਐਦਾਂ ਦਾ ਕੁਝ ਹੈਗਾ। ਕਿਆ ਮਤਲਬ ਕਿ ਤੁਹਾਡਾ ਇਹ ਜਿਹੜੇ ਹਸਬੈਂਡ ਆ ਉਹ ਤੁਹਾਡਾ ਉਹਦਾ ਯੂਜ਼ ਕਰ ਸਕਦੇ ਆ?
ਨਹੀਂ ਨਹੀਂ, ਉਹੋ ਜੀ ਕੋਈ ਗੱਲ ਨਹੀਂ ਹੈ ਸਰ।
ਅਗਰ ਜਿਹੜੀ ਆਡੀਓ ਪਾਈ ਗਈ ਹੈ ਤੇ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਸਿਰਫ ਲੋਕਾਂ ਦੀ ਐਡਵਾਈਸ ਵਾਸਤੇ ਬਣਾਇਆ ਹੈ।
ਕਿ ਸਰਪੰਚ ਦਾ ਉਹਦਾ ਆਪਣੇ ਤੇ ਡੈਜ਼ਿਗਨੇਸ਼ਨ ਲਗਾ ਸਕਦੇ ਹੋ?
ਨਹੀਂ ਜੀ।
ਆ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਮਤਲਬ ਕਿ?
ਅਸੀਂ ਮੰਗ ਸਿਰਫ ਇਹੀ ਕਰਨੇ ਆ ਕਿ ਚਲੋ ਪਿੰਡ ਦਾ ਕੰਮ ਹੋਣਾ ਚਾਹੀਦਾ, ਇਹ ਮੈਂਬਰ ਨਾਲ ਸਾਥ ਦੇਣ ਤੇ ਪਿੰਡ ਦਾ ਵਿਕਾਸ ਕਰੀਏ, ਠੀਕ ਹੈ ਨਾ? ਆਪਾਂ ਸਿਰਫ ਇਹੀ ਕਹਿਣਾ ਚਾਹਾਂਗੀ ਮੈਂ ਕਿ ਇਹ ਮੈਂਬਰ ਚਲੋ ਨਾਲ ਰਲਣਗੇ ਤੇ ਫਿਰ ਹੀ ਪਿੰਡ ਦਾ ਵਿਕਾਸ ਹੋਏਗਾ।
ਤੇ ਇਨਕਰੋਚਮੈਂਟਾਂ ਜਿਹੜੀਆਂ ਅ, ਪਿੰਡ ਦੇ ਵਿੱਚ ਦੇਖਣ ਨੂੰ ਮਿਲੀਆਂ, ਉਹਨਾਂ ਦੇ ਵੀ ਕੋਈ ਤੁਹਾਡੀ ਮਤਲਬ ਕਿ ਪਹਿਲ ਰ- ਰਹੇਗੀ?
ਹਾਂਜੀ, ਰਹੇਗੀ ਜੀ।